ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪਹਿਲੀ ਮੰਗ ਤਾਂ ਸਾਡੀ ਇਹ ਹੈ ਕਿ ਸਾਨੂੰ ਦਰਜਾ 3 ਤੇ ਦਰਜਾ 4 ਦਾ ਗ੍ਰੇਡ ਦਿੱਤਾ ਜਾਵੇ ਤੇ ਕੇਰਲਾ ਤੇ ਤਾਮਿਲਨਾਡੂ ਦੇ ਵਾਂਗ ਸਾਨੂੰ ਮਿਨੀਮਮ ਵੇਜ ਲਾਗੂ ਕੀਤਾ ਜਾਵੇ, ਕਿਉਂਕਿ ਉੱਥੇ 26,000 ਰੁਪਈਆ ਵਰਕਰ ਤੇ ਹੈਲਪਰ ਨੂੰ ਦੇ ਰਹੀ ਹੈ ਸਰਕਾਰ। ਹਰਿਆਣਾ ਸਰਕਾਰ ਹੈ ਜਿਹੜੀ, ਉਹ 21,000 ਰੁਪਈਆ ਸਾਡੀ ਵਰਕਰ ਤੇ ਹੈਲਪਰ ਨੂੰ ਦੇ ਰਹੀ ਹੈ। ਸਾਨੂੰ ਵੀ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਦੇਵੇ। ਜਦੋਂ ਭਗਵੰਤ ਮਾਨ ਸਾਹਿਬ ਜੀ ਆਏ ਸੀ ਸੱਤਾ ਦੇ ਵਿੱਚ, ਆਉਣ ਤੋਂ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਕਿਸੇ ਨੂੰ ਟੈਂਕੀ ਤੇ ਨਹੀਂ ਚੜ੍ਹਨਾ ਪਏਗਾ, ਕਿਸੇ ਨੂੰ ਧਰਨਾ ਨਹੀਂ ਲਾਉਣਾ ਪਏਗਾ। ਮੇਰੀਆਂ ਭੈਣਾਂ ਰੱਖੜੀ ਬੰਨ੍ਹਾਈ ਸੀ, ਪਰ ਅੱਜ ਉਹਦੀਆਂ ਭੈਣਾਂ, ਇੱਕ ਭੈਣ ਆ ਉਹਦੀ ਜਿਹੜੀ ਫਿਰਦੀ ਹੈ ਤਾਂ ਉਹ ਉਹਦੇ ਨਾਲ ਪੂਰੀ ਫੋਰਸ ਫਿਰਦੀ ਹੁੰਦੀ ਹੈ। ਅੱਜ ਸਾਡੀਆਂ ਭੈਣਾਂ ਰੋਡ ਤੇ ਧੁੱਪ ਦੇ ਵਿੱਚ ਬੈਠੀਆਂ।
ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਆਪਣਾ ਵਾਅਦਾ ਨਹੀਂ ਪੁਗਾਉਂਦੀ, ਤਾਂ ਸਾਡਾ ਸੰਘਰਸ਼ ਇਸ ਤੋਂ ਵੀ ਜ਼ਿਆਦਾ ਤੇਜ਼ ਹੋਵੇਗਾ।
ਮੋਦੀ ਸਰਕਾਰ ਨੇ ਕਾਲੇ ਕਾਨੂੰਨ ਫੌਜਦਾਰੀ ਪਾਸ ਕਰੇ ਨੇ, ਇਹ ਘੱਟ ਗਿਣਤੀਆਂ ਦੇ ਤੇ ਮਜ਼ਦੂਰਾਂ ਤੇ ਹਮਲਾ ਕਰਦੇ ਨੇ। ਅਸੀਂ ਅੱਜ ਉਹ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜਾਂਗੇ।
ਆਂਗਣਵਾੜੀ ਵਰਕਰ ਤੇ ਹੈਲਪਰ ਤੇ ਪਿੱਛੇ ਵੀ ਆਂਗਣਵਾੜੀ ਵਰਕਰ ਤੇ ਹੈਲਪਰ ਤੇ ਕਹਿ ਸਕਦੇ ਹਾਂ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡੇ ਹੱਕ, ਸਾਡੇ ਹੱਕ, ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਸੰਘਰਸ਼ਾਂ ਨਾਲ। ਹੱਕ ਲਵਾਂਗੇ ਏਕੇ।
ਬਿਲਕੁਲ ਜੀ, ਸਾਰੇ ਤਰਫ ਜਿਹੜਾ ਹੈਗਾ ਉਹ ਆਂਗਣਵਾੜੀ ਵਰਕਰ ਤੇ ਹੈਲਪਰਾਂ ਬੈਠੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮੰਗਾਂ ਉਹੀ ਨੇ, ਪੁਰਾਣੀਆਂ ਮੰਗਾਂ ਨੇ, ਜਾਂ ਫਿਰ ਕਹਿ ਸਕਦੇ ਹਾਂ ਕਿ ਯਾਦ ਅੱਜ ਇੱਕ ਇਹਨਾਂ ਦੇ ਮੰਗ ਪੱਤਰ ਦਾ ਯਾਦ ਦਿਹਾੜਾ ਆ, ਯਾਦ ਪੱਤਰ ਦਿਵਸ ਜਿਹੜਾ ਉਹ ਮਨਾ ਰਹੇ ਨੇ, ਦਿਹਾੜਾ ਮਨਾ ਰਹੇ ਨੇ ਤੇ ਗੱਲਬਾਤ ਜ਼ਰੂਰ ਕਰਾਂਗੇ ਇਹਨਾਂ ਦੇ ਨਾਲ ਜਿਹੜੇ ਸਵੇਰ ਤੋਂ ਹੀ ਧੁੱਪ ਦੇ ਵਿੱਚ ਡਟੀਆਂ ਹੋਈਆਂ ਨੇ। ਤੇ ਸਾਡੇ ਨਾਲ ਮੌਜੂਦ ਨੇ। ਅੱਜ ਦਾ ਕੀ ਦਿਹਾੜਾ ਮਨਾਇਆ ਜਾ ਰਿਹਾ? ਤੁਸੀਂ ਤਾਂ ਸਾਰੇ ਡਿਪਟੀ ਕਮਿਸ਼ਨਰ ਦਫ਼ਤਰ ਜਿਹੜੇ ਉਹ ਘੇਰੇ ਹੋਏ ਨੇ।
10 ਜੁਲਾਈ ਨੂੰ ਕਈ ਸਾਲਾਂ ਤੋਂ ਲੈ ਕੇ ਮੰਗ ਦਿਵਸ ਹੁੰਦਾ ਹੈ। ਸੋ ਪੂਰੇ ਦੇਸ਼ ਦੇ ਵਿੱਚ ਅੱਜ ਮੰਗ ਦਿਵਸ ਮਨਾਇਆ ਜਾ ਰਿਹਾ ਹੈ। ਅਸੀਂ ਵੀ ਉਸੇ ਲੜੀ ਦੇ ਤਹਿਤ ਅੱਜ ਡੀਸੀ ਦਫ਼ਤਰ ਮਲੇਰਕੋਟਲਾ ਵਿਖੇ ਪਹੁੰਚੇ ਹਾਂ, ਕਿਉਂਕਿ ਅਸੀਂ ਅੰਦਰ ਛਾਂ ਬਹੁਤ ਹੈ। ਮੈਡਮ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਅੱਗੇ ਵੀ ਉੱਥੇ ਬਹਿ ਕੇ ਅਸੀਂ ਆਪਣਾ ਧਰਨਾ ਮੁਜ਼ਾਹਰਾ ਕਰਦੇ ਹਾਂ ਕਿ ਅਸੀਂ ਅੰਦਰ ਬੈਠ ਜਾਈਏ, ਪਰ ਗਰਮੀ ਬਹੁਤ ਜ਼ਿਆਦਾ, ਹੱਦ ਤੋਂ ਵੱਧ ਗਰਮੀ ਹੈ। ਅੰਦਰ ਗੇਟ ਬੰਦ ਕੀਤੇ ਹੋਏ, ਅਸੀਂ ਸੜਕ ਤੇ ਬੈਠੇ ਆਪਣਾ ਜਿਹੜਾ ਪ੍ਰਦਰਸ਼ਨ ਆ ਉਹ ਸ਼ਾਂਤਮਈ ਕਰ ਰਹੇ ਹਾਂ। ਸੋ ਅਸੀਂ ਟਾਈਮ ਦਿੱਤਾ ਕਿਉਂਕਿ ਜਿਹੜੀਆਂ ਸਾਡੀਆਂ ਇਹ ਮੰਗਾਂ ਨੇ ਅੱਜ ਪਹਿਲੀ ਮੰਗ ਤਾਂ ਸਾਡੀ ਇਹ ਹੈ ਕਿ ਸਾਨੂੰ ਦਰਜਾ 3 ਤੇ ਦਰਜਾ 4 ਦਾ ਗ੍ਰੇਡ ਦਿੱਤਾ ਜਾਵੇ ਤੇ ਕੇਰਲਾ ਤੇ ਤਾਮਿਲਨਾਡੂ ਦੇ ਵਾਂਗ ਸਾਨੂੰ ਮਿਨੀਮਮ ਵੇਜ ਲਾਗੂ ਕੀਤਾ ਜਾਵੇ, ਕਿਉਂਕਿ ਉੱਥੇ 26,000 ਰੁਪਈਆ ਵਰਕਰ ਤੇ ਹੈਲਪਰ ਨੂੰ ਦੇ ਰਹੀ ਹੈ ਸਰਕਾਰ। ਹਰਿਆਣਾ ਸਰਕਾਰ ਹੈ ਜਿਹੜੀ, ਉਹ 21,000 ਰੁਪਈਆ ਸਾਡੀ ਵਰਕਰ ਤੇ ਹੈਲਪਰ ਨੂੰ ਦੇ ਰਹੀ ਹੈ। ਸਾਨੂੰ ਵੀ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਦੇਵੇ, ਕਿਉਂਕਿ ਪੰਜਾਬ ਦਾ ਜਿਹੜਾ ਸੂਬਾ ਹੈ ਉਹ ਪੂਰਾ ਅਮੀਰ ਤੇ ਖੁਸ਼ਹਾਲ ਸੂਬਾ ਸੀ। ਪਰ ਜਦੋਂ ਭਗਵੰਤ ਮਾਨ ਸਾਹਿਬ ਜੀ ਆਏ ਸੀ ਸੱਤਾ ਦੇ ਵਿੱਚ, ਆਉਣ ਤੋਂ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਕਿਸੇ ਨੂੰ ਟੈਂਕੀ ਤੇ ਨਹੀਂ ਚੜ੍ਹਨਾ ਪਏਗਾ, ਕਿਸੇ ਨੂੰ ਧਰਨਾ ਨਹੀਂ ਲਾਉਣਾ ਪਏਗਾ। ਪਰ ਅੱਜ ਉਸੇ ਦੀਆਂ ਜਿਹੜਾ ਕਹਿੰਦਾ ਕਿ ਪਿਛਲੀ ਰੱਖੜੀ ਤੇ ਕਿਹਾ ਸੀ, ਮੰਨਿਆ ਸੀ ਕਿ ਮੇਰੀਆਂ ਭੈਣਾਂ ਰੱਖੜੀ ਬਣਾਈ ਸੀ, ਪਰ ਅੱਜ ਉਹਦੀਆਂ ਭੈਣਾਂ, ਇੱਕ ਭੈਣ ਆ ਉਹਦੀ ਜਿਹੜੀ ਫਿਰਦੀ ਹੈ ਤਾਂ ਉਹ ਉਹਦੇ ਨਾਲ ਪੂਰੀ ਫੋਰਸ ਫਿਰਦੀ ਹੁੰਦੀ ਹੈ। ਅੱਜ ਸਾਡੀਆਂ ਭੈਣਾਂ ਰੋਡ ਤੇ ਧੁੱਪ ਦੇ ਵਿੱਚ ਬੈਠੀਆਂ। ਅੱਜ ਅਸੀਂ ਆਪਣੀਆਂ ਇਹ ਮੰਗਾਂ ਨੂੰ ਲੈ ਕੇ ਆਏ ਹਾਂ।
ਦੇਖੋ, ਤੁਹਾਡੇ ਸਾਹਮਣੇ ਮਲੇਰਕੋਟਲਾ ਬਲਾਕ 1 ਤੇ ਅਹਿਮਦਗੜ੍ਹ ਬਲਾਕ, ਜੋ ਕਿ ਮਲੇਰਕੋਟਲਾ ਜ਼ਿਲ੍ਹੇ ਦੇ ਸਾਡੇ ਦੋ ਬਲਾਕ ਨੇ, ਦੋਵਾਂ ਦੇ ਦੋਵਾਂ ਬਲਾਕ ਦੇ ਸਾਰੇ ਵਰਕਰਸ ਤੇ ਹੈਲਪਰ ਸਾਥੀ ਆਏ ਨੇ, ਕਿਉਂਕਿ ਅਸੀਂ ਆਪਣੇ ਹੱਕਾਂ ਪ੍ਰਤੀ ਪੂਰੇ ਅਵੇਅਰ ਆ। ਅਸੀਂ ਸਰਕਾਰ ਨੂੰ ਇਹ ਯਾਦ ਕਰਵਾਉਣ ਆਏ ਆ ਕਿ ਤੁਸੀਂ ਆਪਣਾ ਚੋਣ ਮੈਨੀਫੈਸਟੋ ਦੇ ਵਿੱਚ ਸਾਡੇ ਨਾਲ ਜੋ ਵਾਅਦਾ ਕੀਤਾ ਸੀ, ਹੁਣ ਉਹ ਟਾਈਮ ਹੈ ਕਿ ਉਹ ਆਪਣਾ ਵਾਅਦਾ ਪੁਗਾਓ। ਪਰ ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਆਪਣਾ ਵਾਅਦਾ ਨਹੀਂ ਪੁਗਾਉਂਦੀ, ਤਾਂ ਸਾਡਾ ਸੰਘਰਸ਼ ਇਸ ਤੋਂ ਵੀ ਜ਼ਿਆਦਾ ਤੇਜ਼ ਹੋਵੇਗਾ।
ਹਰ ਸਾਲ ਦੀ ਤਰ੍ਹਾਂ ਅੱਜ ਡੀਸੀ ਆਫਿਸ ਦੇ ਬਾਹਰ ਆ ਕੇ ਅਸੀਂ ਮੰਗ ਪੱਤਰ ਦੇਣ ਆਏ ਤੀ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਦੇ ਸੰਬੰਧ ਦੇ ਵਿੱਚ। ਪਰ ਉਰੇ ਦੇ ਪ੍ਰਸ਼ਾਸਨ ਨੇ ਨਾ ਤਾਂ ਸਾਨੂੰ ਅੰਦਰ ਬੈਠਣ ਦਿੱਤਾ, ਕਿਉਂਕਿ ਜੇ ਸਾਡੇ ਸਪੀਕਰ ਦੀ ਆਵਾਜ਼ ਉਹਨਾਂ ਦੇ ਕੰਨਾਂ 'ਚ ਪੈਂਦੀ ਤਾਂ ਸਾਡੀਆਂ ਮੰਗਾਂ ਦੀ ਉਹਨਾਂ ਨੂੰ ਸਮਝ ਆਉਂਦੀ। ਪਰ ਉਹਨਾਂ ਨੇ ਤਕਲੀਫ ਮੰਨੀ ਏਸੀ 'ਚੋਂ ਉੱਠਣ ਦੀ, ਸਾਨੂੰ ਸੜਕ ਤੇ ਬਿਠਾਤਾ ਵੀ ਪਬਲਿਕ ਬੇਸ਼ੱਕ ਪਰੇਸ਼ਾਨ ਹੋ ਜਾਵੇ ਵੀ ਪਰ ਅਸੀਂ ਨਾ ਹੋਈਏ। ਪਰ ਅਸੀਂ ਇਹ ਮੰਗ ਪੱਤਰ ਆ ਜਿਹੜਾ ਡੀਸੀ ਨੂੰ ਅੰਦਰ ਜਾ ਕੇ ਦੇ ਕੇ ਜਾਵਾਂਗੇ ਤੇ ਜਿਹੜੇ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਫੌਜਦਾਰੀ ਪਾਸ ਕਰੇ ਨੇ, ਇਹ ਘੱਟ ਗਿਣਤੀਆਂ ਦੇ ਤੇ ਮਜ਼ਦੂਰਾਂ ਤੇ ਹਮਲਾ ਕਰਦੇ ਨੇ, ਅਸੀਂ ਅੱਜ ਉਹ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜਾਂਗੇ।